ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦੇ।
ਵਧੀਆ ਜੀ, ਵਧੀਆ। ਨਾਮ ਮੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਪਾ ਤਹਿਸੀਲ।
ਹੂੰ ਹੂੰ ਓਕੇ, ਨੇੜੇ ਪਿੰਡ ਆਪਾਂ ਨੂੰ।
ਨੇੜੇ ਭਦੌੜ ਜੀ, ਇੱਥੇ ਨੈਣੇ ਵਾਲਾ ਹੈਗਾ ਸੰਧੂ, ਇਹ ਪਿੰਡਾਂ ਦੇ ਵਿੱਚ ਹੀ ਆ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਠੀਕ ਆ। ਇਹ ਵੈੜ ਕਿਹੜਾ ਸੂਆ ਸੂਈ ਆ?
ਦੂਜਾ ਸੂਆ ਜਮਾ ਪਿਓ।
ਕਦੋਂ ਸੂਈ ਆ ਇਹ?
ਇਹਨੂੰ ਮੰਨ ਹੋ ਗਏ ਦੋ ਘੰਟੇ ਤੇ ਤਿੰਨ ਘੰਟੇ ਹੋ ਗਏ।
ਬੱਚਾ ਕੀ ਆ ਮਗਰ? ਬੱਚਾ ਕੀ ਆ?
ਬੱਸਾ ਬੱਸਾ ਇੱਕ ਆਪਾਂ ਜੇਰ ਇੱਕ ਮਿੰਟ ਜੇਰ ਵਿਖਾਉਂਗੇ ਮੜੀ ਜੀ ਕੇ ਦਿਖਾਵਾਂਗੇ ਮੈਂ ਇੱਕ।
ਬੱਚਾ ਦੇ ਜੇਰ ਦਿਖਾ ਦੇ ਬਾਈ। ਜੇਰ ਆ ਪਈ ਆ ਨਾ ਬੱਠਲ ਚ, ਕੰਪਲੀਟ ਆ, ਓਕੇ ਆ ਬਾਈ।
ਹਾਂ, ਜੇਰ ਪੈ ਗਈ ਬਾ, ਜਿੱਦਾਂ ਬੱਸੂ ਉਵੇਂ ਜੇਰ ਪਈ ਹੈ, ਜੇਰ ਵੀ ਪੂਰੀ ਫੁੱਲ ਪੈ ਗਈ।
ਤੇ ਆਰਡਰ ਆਰਡਰ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ, ਕਿਆ ਬਾਤ ਆ। ਲੇਵੇ ਦੀ ਸਫਾਈ ਬੜੀ ਆ ਨਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਗੁਲਾਬੀ ਥਣ, ਲੇਵਾ ਲੂਵਾ ਕਮਾਲ ਦਾ।
ਹਾਂ, ਬੜਾ ਚੰਗਾ ਚਵਾਈ ਜੂ।
ਬੱਚਾ ਦੇਖ ਦਿੱਤਾ ਕਰਮ ਵਾਲੀ ਨੇ, ਮੈਂ ਕਹਿੰਦਾ ਕਿਆ ਬਾਤ ਆ, ਸਹੀ ਗੱਲ ਆ।
ਜੇ ਕਿਤੇ ਬੱਸੀ ਹੁੰਦੀ ਅੰਤ ਹੀ ਨਹੀਂ ਪੈਣ, ਜਿਆਦੇ ਚੰਗਾ ਟੀਕਾ ਸੀ,
ਹੂੰ ਥਣ ਥੁਣ ਬੜਾ ਚੰਗਾ ਲੱਗਿਆ, ਮੂੰਹ ਲੇਵਾ ਚੈੱਕ ਕਰ ਲਓ ਕਮਾਲ ਦਾ।
ਬੜਾ ਚੰਗਾ ਖਾਣਾ ਜੀ, ਠੰਡੀ ਠੁੰਡੀ ਪੂਰੀ ਹੈ, ਲੈ ਬਾਹਲੀ ਚੰਗੀ।
ਚਵਾਈ ਕਿਵੇਂ ਬਾਪੂ? ਮਾਰ ਲਈਆਂ ਧਾਰਾਂ ਧੂਰਾਂ, ਕਰ ਲਈ ਚੈੱਕ?
ਹਾਂ, ਮਾਰ ਗਏ ਮਾਰਾਂਗੇ ਤੋੜ ਕੇ
ਠੀਕ ਆ, ਮਾਰ ਦੇ, ਤੋਰ ਦੇ ਮਾੜੀ ਜੀ ਪਹਿਲਾਂ ਹਨਾ।
ਚਾ ਤੋੜ
ਲੇਵਾ ਲੂਵਾ ਬਾਹਲਾ ਚੰਗਾ ਕਰਮ ਵਾਲੀ ਦਾ, ਸੂਈ ਸਵਾਈ ਆ, ਜੇਰ ਬਾਈ ਬੱਠਲ 'ਚ ਰੱਖੀ ਬੈਠਾ।
ਬਾਕੀ ਨਵਾਂ ਹਾਣ ਹੈ ਡਾਕਟਰ।
ਹਾਂ, ਨਵਾਂ ਹਾਣ, ਕੱਦ, ਬਰੀਟ, ਪ੍ਰਿੰਟ, ਬਰੀਕੀ ਚ ਬਾਹਲੀ ਆ ਵੈੜ ਕਿ ਨਹੀਂ?
ਹਾਂ,
ਕਿੰਨਾ ਦੁੱਧ ਦੇਊਗਾ ਐਸਟੀਮੇਟ?
ਮੈਂ ਤਾਂ ਵੀਹ ਤੋਂ ਬਾਹਰ ਚਾਹੀਦਾ, ਵੀਹ ਤਾਂ ਕੱਢੂ ਕੱਢੂ ਔਖਾ ਹੀ।
ਓਕੇ ਠੀਕ ਆ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਤੇ ਕੀ ਮੁੱਲ ਆ ਫਿਰ? ਜਾਇਜ਼
ਮੁੱਲ ਆਪਾਂ ਫੋਨ ਤੇ ਹੀ ਦੱਸ ਦਿਆਂਗੇ।
ਜਾਇਜ਼ ਹੀ ਹੂੰ।
ਹਾਂ
ਠੀਕ ਆ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ, ਮੁੱਲ ਹੋਊਗਾ ਫੋਨ ਤੇ ਬਾਈ। ਲੇਵਾ ਲੂਵਾ ਇੱਕ ਨੰਬਰ ਥਣ, ਇੱਕ ਨੰਬਰ ਗੁਲਾਬੀ ਥਣ, ਠੰਡੀ ਠੁੰਡੀ ਵੀ ਬਾਪੂ ਕਹਿੰਦਾ ਫੁੱਲ ਆ ਬਾਈ।
ਲੈ ਬੱਚੇ ਦਾ ਕਰਦੀ ਹੈ।
ਹੂੰ ਬੱਚੇ ਦਾ ਕਰਦੀ ਆ ਹਨਾ।
ਹਾਂ ਜੀ ਹਾਂ
ਹੂੰ ਤੇ ਜੇਰ ਵੀ ਆ ਪਈ ਆ ਬੱਠਲ 'ਚ ਕੰਪਲੀਟ ਆ।
ਹਾਂ, ਜੇ ਫਿਰ ਮੈਂ ਕਿਹਾ ਬੰਦੇ ਨੂੰ ਯਕੀਨ ਆ ਜਾਂਦੇ ਡਾਕਟਰ।
ਸਹੀ ਆ ਬਾਈ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਬਿਨਾਂ ਨਿਆਣੇ ਤੋਂ।
ਹਾਂ ਜੀ ਹਾਂ,
ਠੀਕ ਹੈ। ਆਈ ਲੈ ਆਈ ਧਾਰਾਂ ਮਾਰਦੇ ਤਾਂ ਵੀ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਹਨਾ ਬਾਪੂ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ ਦੇਖਿਓ
ਠੰਡੀ ਸੀਲ ਆ, ਇੱਕ ਨੰਬਰ ਚਵਾਈ ਹੈ, ਇੱਕ ਨੰਬਰ ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਚਵਾਈ ਚੂਈ ਦੀ ਆਪਣੀ ਗਾਰੰਟੀ ਹੈ ਫੁੱਲ।
ਓਕੇ ਆ ਜੀ। ਤੇ ਮੁੱਲ ਬਾਪੂ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ।
ਦੇਖ ਡਾਕਟਰ
ਲੇਵਾ ਦੇਖੋ, ਪੰਡ ਵਾਲਾ ਲੇਵਾ ਲੱਗਿਆ, ਲੈ ਕਿਆ ਬਾਤ।
ਲੈ,
ਮੂਹਰੋਂ ਇੱਕ ਵਾਰੀ ਲੇਵਾ ਹੋਰ ਚੈੱਕ ਕਰਵਾਉਣੇ, ਕਿਆ ਬਾਤ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਹਾਂ ਤੁਹਾਨੂੰ ਬੜਾ ਚੰਗਾ ਲੱਗਾ ਜੇ ਬੱਚੀ ਅੰਤ ਹੀ ਨਹੀਂ।
ਹੂੰ ਸਹੀ ਆ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਹੂੰ।
ਧੰਨਵਾਦ।